ਉਹ ਵੀਰ ਹੋਰੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਦੇ ਕੋਲੋਂ ਖੜਿਆਲ ਪਿੰਡ ਤੋਂ ਆਏ ਨੇ, ਟਰੈਕਟਰ ਨਿਊ ਹਾਲੈਂਡ ਲੈ ਕੇ ਬਾਈ। ਦੇਖ ਲਓ, ਕਹਿੰਦੇ ਵੀ ਚਾਹ ਦਾ ਲੰਗਰ ਲਾਵਾਂਗੇ। ਮਾੜਾ ਬੰਦ ਕਰ ਲਾ ਬਾਈ 2 ਮਿੰਟ। ਆ ਗਏ, ਆ ਗਏ, ਆ ਗਏ, ਆ ਗਏ। ਤੇ ਹੋਰ ਬਾਈ ਠੀਕ ਹੋ ਸਭ? ਬਿਲਕੁਲ ਬਾਈ, ਕੱਲ੍ਹ ਵੀ ਤੁਹਾਡੇ ਪਿੰਡੋਂ ਵੀਰ JCB ਲੈ ਕੇ ਆਇਆ ਸੀ ਬਾਈ, ਹਨਾ? ਉਹ ਤੁਹਾਡੇ ਪਿੰਡ ਦਾ ਹੀ ਹੈ ਨਾ? ਹਾਂ, ਨਹੀਂ ਨਹੀਂ, ਬਿਲਕੁਲ ਬਾਈ, ਆਪਣੇ ਸੇਰੋਂ ਸੁਨਾਮ ਹਲਕੇ ਦਾ ਬਹੁਤ ਵੱਡਾ ਯੋਗਦਾਨ ਹੈਗਾ। ਤੇ ਆਹ ਦੇਖ ਲਓ ਬਾਈ ਹੋਰੀਂ ਬਾਈ ਚਾਹ ਦਾ ਸਾਰਾ ਲੰਗਰ ਵਾਸਤੇ ਸਮਾਨ ਲੈ ਕੇ ਆਏ ਨੇ। ਤੇ ਸਲਾਮ ਆ ਸਾਡੇ ਬਾਈ ਨੌਜਵਾਨ ਵੀਰਾਂ ਨੂੰ, ਹਨਾ, ਜਿਹੜੇ ਘਰਾਂ ਦੇ ਵਿੱਚੋਂ ਆ ਰਹੇ ਨੇ। ਤੇ ਹੋਰ ਵੀ ਬਾਈ ਪਿੰਡਾਂ ਦੇ ਵਿੱਚ ਸੁਨੇਹੇ ਲਾਓ, ਜਿਹੜੇ ਆਪਣੇ ਯਾਰ ਦੋਸਤ ਨੇ ਮੁੰਡੇ, ਹਨਾ, ਵੀ ਵੱਧ ਤੋਂ ਵੱਧ ਆਓ, ਕਿਉਂ ਬਾਈ ਇੱਥੇ ਆਪਣੀ ਕਿਸਾਨੀ ਦਾ ਨੁਕਸਾਨ ਬਹੁਤ ਹੋ ਰਿਹਾ।
ਬਿਲਕੁਲ।
ਹਨਾ, ਜਿਹੜੇ ਯੂਨੀਅਨ ਆ, ਤੁਹਾਨੂੰ ਪਤਾ ਆਪਸ ਦੇ ਵਿੱਚ ਪਾਰਟੀਆਂ ਵੀ ਨੇ, ਚਲੋ ਇਹਨਾਂ ਦੀਆਂ ਲੀਡਰਾਂ ਦੀਆਂ ਹੋਣਗੀਆਂ ਮੂਹਰੇ, ਹਨਾ, ਆਪਸੀ ਕੋਈ ਮਤਭੇਦ, ਪਰ ਯਾਰ ਕਿਸਾਨ ਤਾਂ ਸਾਰਿਆਂ ਦਾ ਨੁਕਸਾਨ ਹੋ ਰਿਹਾ ਬਾਈ, ਹਨਾ। ਜੇ ਕਰਜ਼ਾ ਮਾਫੀ ਹੋਈ, MSP ਮਿਲਿਆ ਬਾਈ, ਉਹ ਸਾਰਿਆਂ ਨੂੰ ਮਿਲੂਗਾ, ਹਨਾ। ਬਿਲਕੁਲ ਬਾਈ, ਆਪਣੇ ਪਿੰਡਾਂ ਨੂੰ ਕਰੋ ਬਾਈ, ਬਿਲਕੁਲ। ਸੋ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ, ਹਨਾ।